ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਪਿੰਡ ਨੇ ਮੈਨੂੰ ਸਰਪੰਚ ਬਣਾਇਆ, ਵਿਜੇ ਕੁਮਾਰ, ਪਿੰਡ ਬਾਊਪੁਰ ਜੱਟਾਂ ਤੋਂ, ਠੀਕ ਹੈ ਜੀ। ਅਤੇ ਜੋ ਵੀ ਹੈ ਪਿੰਡ ਮੇਰੇ ਨਾਲ ਸਭ ਨਾਲ ਨੇ। ਅਤੇ ਸਭ ਤੋਂ ਵਿਕਾਸ ਹੁਣ ਪਿੰਡ ਸਾਡੇ ਇੱਕ ਸੀਵਰੇਜ ਪੈਣਾ ਚਾਹੀਦਾ ਜੀ, ਠੀਕ ਹੈ ਜੀ। ਅਤੇ ਉਸ ਤੋਂ ਜ਼ਿਆਦਾ ਸਾਨੂੰ ਜ਼ਰੂਰਤ ਜਿਹੜੀ ਹੈ ਸ਼ਮਸ਼ਾਨ ਘਾਟ ਦੀ ਹੈ ਜੀ, ਕਿਉਂਕਿ ਸ਼ਮਸ਼ਾਨ ਘਾਟ ਦੀ ਹਾਲਾਤ ਜਿਹੜੀ ਹੈ ਬਹੁਤ ਮਾੜੀ ਹੈ, ਠੀਕ ਹੈ ਜੀ। ਅੱਗੇ ਸਰਪੰਚ ਬਣੇ ਨੇ, ਕਿਸੇ ਨੇ ਸ਼ਮਸ਼ਾਨ ਘਾਟ ਦੇਖਿਆ ਨਹੀਂ ਹੈ। ਅਤੇ ਇਸ ਕਰਕੇ ਮੈਨੂੰ ਸਭ ਤੋਂ ਜ਼ਰੂਰੀ ਇਹ ਆ ਵੀ ਸ਼ਮਸ਼ਾਨ ਘਾਟ ਅਤੇ ਸਾਡੇ ਆ ਬਣਨਾ ਚਾਹੀਦਾ ਸੀਵਰੇਜ ਅਤੇ ਵਿਕਾਸ ਜਿਹੜਾ ਵੱਧ ਤੋਂ ਵੱਧ ਸਾਡੇ ਪਿੰਡ ਦੇ ਕੰਮ। ਇੱਕ ਬੱਚਿਆਂ ਦੀ ਖੇਡ ਵਾਸਤੇ ਗਰਾਊਂਡ ਜਿਹੜੀ ਆ ਉਹ ਸਟੇਡੀਅਮ ਤਿਆਰ ਹੋਣੀ ਚਾਹੀਦੀ ਹੈ ਜੀ।
ਸਰ, ਪਾਰਕਿੰਗ ਵੀ ਹੁੰਦੀ ਆ ਪਿੰਡਾਂ ਦੇ ਵਿੱਚ, ਖੇਡ ਦਾ ਮੈਦਾਨ ਵੀ ਹੁੰਦਾ, ਲਾਇਬ੍ਰੇਰੀ ਵੀ ਹੁੰਦੀ ਆ, ਸੋ ਕਾਫੀ ਸੁੱਖ ਸਹੂਲਤਾਂ ਨਾਲ ਜਿਹੜਾ ਲੈਸ ਪਿੰਡ ਜਿਹੜੇ ਹੁੰਦੇ ਨੇ, ਕੀ ਆਪ ਜੀ ਦੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਹੂਲਤ ਹੈਗੀ ਆ?
ਨਹੀਂ ਜੀ, ਸਾਡੇ ਪਿੰਡ ਕੋਈ ਸਹੂਲਤ ਨਹੀਂ ਹੈ। ਕੋਈ ਜਿਹੜੀ ਗਰਾਊਂਡ ਛੱਡੀ ਹੈ, ਕੋਈ ਉੱਥੇ ਖੇਡਣਾ ਸਮਾਨ ਕੋਈ ਕੁਛ ਨਹੀਂ ਆਇਆ ਜੀ ਅਜੇ ਤੱਕ।
ਤੇ ਖੇਡ ਦਾ ਮੈਦਾਨ ਵੀ ਬਣਾਉਣਾ ਪਵੇਗਾ।
ਹਾਂਜੀ।
ਲਾਇਬ੍ਰੇਰੀ ਬਣਾਉਣੀ ਪਵੇਗੀ ਔਰ ਆਪਣੇ ਕਹਿਣ ਦਾ ਮਤਲਬ ਵੀ ਪਾਰਕਿੰਗ ਵੀ ਚਾਹੀਦੀ ਆ।
ਬਿਲਕੁਲ। ਪਾਰਕਿੰਗ ਚਾਹੀਦੀ ਹੈ।
ਉਹ ਬੱਚਿਆਂ ਵਾਸਤੇ ਓਪਨ ਜਿਮ ਵੀ ਚਾਹੀਦੀ ਆ।
ਹਾਂਜੀ, ਹਾਂਜੀ।
ਨੌਜਵਾਨਾਂ ਵਾਸਤੇ।
ਬਿਲਕੁਲ, ਬਿਲਕੁਲ।
ਕੀ ਇੱਦਾਂ ਦੀ ਕੋਈ ਫੈਸਿਲਿਟੀ ਪਿੰਡ 'ਚ ਨਹੀਂ ਹੈ?
ਨਹੀਂ, ਨਹੀਂ ਹੈ ਜੀ, ਕੋਈ ਨਹੀਂ ਹੈ।
ਕੀ ਤੁਹਾਡੀ ਕੋਸ਼ਿਸ਼ ਹੋਵੇਗੀ ਕਿ
ਵੀ ਅਸੀਂ ਇਹ ਲਿਆਉਣਾ ਚਾਹੁੰਦੇ ਹਾਂ ਜੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ। ਸੋ
ਰਾਸ਼ਨ ਕਾਰਡ ਤਕਰੀਬਨ ਹੀ ਸਾਡੇ ਪਿੰਡ ਦੇ ਤਕਰੀਬਨ ਬਣੇ ਆ ਜੀ।
ਜੀ, ਬਿਲਕੁਲ ਠੀਕ ਆ, ਕੋਈ ਨਜਾਇਜ਼
ਬਿਲਕੁਲ ਠੀਕ ਠਾਕ ਹੈ ਜੀ। ਹਾਂਜੀ, ਨਜਾਇਜ਼ ਕੋਈ ਨਹੀਂ ਹੈ, ਸਭ ਜਾਇਜ਼ ਹੀ ਹੈ।
ਕੋਈ ਵਾਂਝਾ ਨਹੀਂ, ਮਤਲਬ ਕਿ ਜਿਹੜਾ ਜਿਹਨੂੰ ਨਾ ਰਾਸ਼ਨ ਮਿਲਦਾ ਹੋਵੇ।
ਨਹੀਂ ਜੀ ਨਹੀਂ, ਬਿਲਕੁਲ ਸਹੀ ਹੈ ਸਭ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਕਿ ਸਕੂਲ ਕਿੰਨਵੀਂ ਤੱਕ, ਔਰ ਕੀ ਤੁਹਾਨੂੰ ਲੱਗਦਾ ਕਿ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਕੂਲ 'ਚ ਕੋਈ ਕਮੀ ਨਹੀਂ, ਸਾਨੂੰ ਅਧਿਆਪਕਾਂ ਦੀ ਕੋਈ ਕਮੀ ਨਹੀਂ ਹੈ। ਸਿਰਫ ਸਾਨੂੰ ਕਮੀ ਇਹ ਹੈ ਵੀ ਉਹ ਅੱਠਵੀਂ, ਪੰਜਵੀਂ ਤੱਕ ਸਕੂਲ ਹੈ, ਅੱਠਵੀਂ ਤੱਕ ਬਣਨਾ ਚਾਹੀਦਾ।
ਠੀਕ ਆ, ਅਪਗ੍ਰੇਡ ਹੋਣ ਦੀ ਲੋੜ ਹੈਗੀ।
ਹਾਂਜੀ, ਕਿਉਂਕਿ ਸਾਨੂੰ ਉਹ ਦੂਰ ਜਾਣੇ ਪੈਂਦਾ, ਨਿੱਕੇ ਨਿੱਕੇ ਬੱਚੇ ਨੇ, ਸੁਲਤਾਨੀ ਨੂੰ ਜਾਣੇ ਵਾਲੇ ਜਾਂ ਗਾਹਲੀ ਜਾਣੇ ਪੈਂਦਾ, ਸਾਧਨ ਕੋਈ ਹੈ ਨਹੀਂ। ਅਤੇ ਪਿੰਡ ਸਕੂਲ ਅੱਠਵੀਂ ਤੱਕ ਬਣ ਜੇ ਤਾਂ ਜੇ ਪਿੰਡ ਦੇ ਬੱਚੇ ਉਹ ਪਿੰਡ ਹੀ ਸਕੂਲ 'ਚ ਪੜ੍ਹ ਸਕਣ।
ਇਹ ਪਿਛਲੀਆਂ ਪੰਚਾਇਤਾਂ ਨੇ ਜਾਂ ਫਿਰ ਆਗੂ ਸਾਹਿਬਾਨ ਪਿੰਡ ਦੇ ਵਿੱਚ ਹੁੰਦੇ ਆ, ਕੋਈ ਉਹਨਾਂ ਨੇ ਪ੍ਰਸ਼ਾਸਨ ਜਾਂ ਸਰਕਾਰ ਤੇ ਅਪਰੋਚ ਕੀਤੀ ਹੋਵੇ?
ਕੋਈ ਕਿਸੇ ਨੇ ਕੁਛ ਨਹੀਂ ਕੀਤਾ, ਕੋਈ ਅਪਰੋਚ ਨਹੀਂ ਕੀਤੀ, ਕੋਈ ਕਿਸੇ ਨੇ ਕੋਈ ਨਹੀਂ ਗਏ।
ਕੀ ਤੁਹਾਡੀ ਕੋਸ਼ਿਸ਼ ਹੋਵੇਗੀ ਹੁਣ ਕਿ ਮਤਲਬ ਇਹ?
ਹਾਂ, ਸਾਡੀ ਕੋਸ਼ਿਸ਼ ਇਹ ਹੀ ਹੈ ਵੀ ਇੱਕ ਤਾਂ ਸਾਡੇ ਪਿੰਡ ਸਕੂਲ ਜਿਹੜਾ ਅੱਠਵੀਂ ਤੱਕ ਹੋ ਜੇ, ਤਾਂ ਜੇ ਬੱਚੇ ਇੱਥੇ ਹੀ ਸਕੂਲ 'ਚ ਹੀ ਪੜ੍ਹਨ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ, ਔਰ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਸਾਡੀ ਅਗਵਾਈ 'ਚ ਇਹ ਹੈ ਜੀ, ਜਿਹੜੇ ਹੁਣ ਅਸੀਂ ਪਾਏ ਨੇ ਉਹ ਬਿਲਕੁਲ ਸਹੀ ਪਾਏ ਨੇ ਵੀ ਜਿਹੜੇ ਪੈਸੇ ਉਹ ਆਉਣ ਅਤੇ ਪਿੰਡ ਦੇ ਕਢਾਉਣ ਅਤੇ ਪਿੰਡ ਦੇ ਟਿਕਾਣੇ ਕਿਤੇ ਲੱਗ ਜਾਣ। ਨਜਾਇਜ਼ ਪੈਸਾ ਜਿਹੜਾ ਉਹ ਨਹੀਂ ਕਿਤੇ ਵੀ
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਅਸੀਂ ਇਹ ਦੇਖਦੇ ਪਿੰਡ ਨਸ਼ਾ ਸਾਡੇ ਪਿੰਡ ਤੋਂ ਬਿਲਕੁਲ ਨਸ਼ਾ ਦੂਰ ਰਹੇ ਕੰਮ ਅਤੇ ਸਾਰਿਆਂ ਨੂੰ ਵਧੀਆ, ਤਾਂ ਜੋ ਬੱਚੇ ਅੱਗੇ ਨਵੀਂ ਪੀੜ੍ਹੀ ਜਿਹੜੀ ਹੈ ਅਤੇ ਉਹ ਤਰੱਕੀ ਕਰੇ ਅਤੇ ਪੜ੍ਹ ਲਿਖ ਕੇ ਅਗਾਂਹ ਵਧਣ ਅਤੇ ਸਹੂਲਤਾਂ।
ਸਰਕਾਰ ਨੇ ਜਿਵੇਂ ਚਿੱਟਾ ਵਗੈਰਾ ਹੁੰਦੇ ਆ, ਮਤਲਬ ਕਾਫੀ ਮਤਲਬ ਲੋਕ ਉਹ ਪੰਜਾਬ ਦੇ ਵਿੱਚ ਗੱਲ ਚੱਲ ਰਹੀ, ਸਰਕਾਰ ਨੇ ਸ਼ਿਕੰਜਾ ਵੀ ਕਾਫੀ ਕੱਸਿਆ। ਸੋ ਆਪ ਜੀ ਦੇ ਪਿੰਡ ਨੂੰ ਸਵਾਲ ਕੀਤਾ ਹੈ, ਕੋਈ ਚਿੱਟੇ ਵਗੈਰਾ ਕੇਸ ਕੋਈ ਹੈਗਾ ਪਿੰਡ ਦੇ ਵਿੱਚ, ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ?
ਸਾਡੇ ਪਿੰਡ ਇਹੋ ਜਿਹਾ ਸਾਡੇ ਪਿੰਡ ਚਿੱਟੇ ਦਾ ਕੋਈ ਆਇਆ ਨਹੀਂ, ਚਿੱਟੇ ਦਾ ਕੰਮ ਕੋਈ ਨਹੀਂ ਸਾਡੇ ਪਿੰਡ ਤੱਕ ਕੇਸ।
ਬਿਲਕੁਲ ਠੀਕ ਪਿੰਡ ਹੈ।
ਬਿਲਕੁਲ ਠੀਕ ਹੈ ਜੀ, ਚਿੱਟੇ ਤੋਂ ਸਾਰਾ ਪਿੰਡ ਬਚਿਆ, ਅਜੇ ਤੱਕ ਕੋਈ ਨਹੀਂ।
ਬਿਲਕੁਲ ਠੀਕ। ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹਨਾਂ ਨੂੰ ਤਾਂ ਹੈਗੀ ਗੇਮਾਂ ਵਾਸਤੇ ਜ਼ਰੂਰੀ ਹੈ ਜੀ, ਖੇਡ ਦਾ ਸਮਾਨ, ਗਰਾਊਂਡ, ਉਹਦੇ ਵਿੱਚ ਸਾਨੂੰ ਖੇਡਾਂ ਦਾ ਸਮਾਨ ਜਿਹੜਾ ਜ਼ਰੂਰੀ ਹੈ, ਤਾਂ ਜੋ ਬੱਚੇ ਖੇਡਣ ਅਤੇ ਅਗਾਂਹ ਤਰੱਕੀ 'ਤੇ ਪਹੁੰਚਣ।
ਜੀ, ਮਤਲਬ ਤੁਹਾਡੀ ਕੋਸ਼ਿਸ਼ ਹੋਵੇਗੀ ਮਤਲਬ ਵੀ ਇਹਨਾਂ ਨੂੰ ਖੇਡਾਂ ਦਾ ਸਮਾਨ ਪ੍ਰੋਵਾਈਡ ਕੀਤਾ ਜਾਵੇ।
ਹਾਂਜੀ, ਤਾਂ ਜੋ ਉਹ ਨਸ਼ੇ ਵਾਲੇ ਪਾਸੇ ਨਾ ਜਾਣ ਅਤੇ ਉਹ ਆਪਣੀ ਖੇਡਾਂ ਵੱਲ ਹੀ ਖਿਆਲ ਰੱਖਣ, ਸ਼ਾਮੀ ਸਵੇਰੇ ਜਾਣ ਅਤੇ ਗਰਾਊਂਡ 'ਤੇ ਖੇਡਣ ਅਤੇ ਨਸ਼ਿਆਂ ਤੋਂ ਦੂਰ ਹੋਣ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਜਿਹੜੇ ਨਵੇਂ ਹੁਣ ਭਰੇ ਨੇ ਜੀ, ਤਕਰੀਬਨ ਹੀ ਕੋਈ 10 ਕੁ ਹੈਗੇ ਨੇ। ਜਿਹੜੇ ਪਿੱਛੇ ਚੱਲੇ ਨੇ ਉਹ 7-8 ਪੈ ਚੁੱਕੇ ਨੇ। ਜਿਹੜੇ ਹੁਣ 10 ਭਰੇ ਨੇ ਉਹ ਬਿਲਕੁਲ ਜਾਇਜ਼ ਨੇ, ਨਜਾਇਜ਼ ਕੋਈ ਨਹੀਂ ਹੈ ਅਤੇ ਪੈਣੇ ਵੀ ਚਾਹੀਦੇ ਨੇ ਉਹ, ਕਿਉਂਕਿ ਕੱਚੀਆਂ ਛੱਤਾਂ ਨੇ ਅਤੇ ਮਾਤੜ ਲੋਕ ਨੇ ਅਤੇ ਉਹਦੀਆਂ ਛੱਤਾਂ ਜਿਹੜੀਆਂ ਉਹ ਪੱਕੀਆਂ ਹੋਣੀਆਂ ਚਾਹੀਦੀਆਂ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਇਹ ਆਪਾਂ ਦੇਖਦੇ ਹਾਂ ਵੀ ਜਦੋਂ ਥਾਣੇ ਦੀ ਕੋਈ ਤਕਰੀਬਨ ਜੇ ਕੋਈ ਲੜਾਈ ਝਗੜਾ ਮਸਲਾ ਹੋ ਜਾਂਦਾ ਅਤੇ ਆਪਾਂ ਪਿੰਡ ਦੇ ਵਿੱਚ ਹੀ ਕੋਸ਼ਿਸ਼ ਕਰੀਦਾ ਵੀ ਅਗਾਂਹ ਨਾ ਜਾਈਏ ਅਤੇ ਪਿੰਡ ਦੇ ਵਿੱਚ ਹੀ ਆਪਾਂ ਪੰਚਾਇਤ ਬਹਿ ਕੇ ਜਾਂ ਚਾਰ ਸਿਆਣੇ ਬੰਦੇ ਬਹਿ ਕੇ ਅਤੇ ਉਹਦਾ ਪਿੰਡ ਹੀ ਫੈਸਲਾ ਕੀਤਾ ਜਾਵੇ ਤਾਂ ਜੇ ਅਗਾਂਹ ਨਾ ਜਾਏ।
ਸਰ, ਪਿੰਡ ਦੇ ਵਿੱਚ ਹੁਣ ਕਿਹੜਾ ਲੋੜੀਂਦਾ ਤੁਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਲੋੜੀਂਦਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਜ਼ਰੂਰੀ ਇੱਕ ਤਾਂ ਸਾਨੂੰ ਸ਼ਮਸ਼ਾਨ ਘਾਟ ਦਾ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ। ਇੱਕ ਸਾਨੂੰ ਜਿਹੜਾ ਬੱਚੇ ਦੀ ਖੇਡ ਮਿਲੀ ਆ ਉਹਦੀ ਸਾਨੂੰ ਸਟੇਡੀਅਮ ਚਾਹੀਦਾ, ਠੀਕ ਹੈ ਜੀ। ਇੱਕ ਉਹਦਾ ਸਮਾਨ ਜਿਹੜਾ ਖੇਡਾਂ ਦਾ ਉਹ ਉੱਥੇ ਹੋਣਾ ਚਾਹੀਦਾ। ਤੀਸਰੇ ਨੰਬਰ 'ਤੇ ਜਿਹੜਾ ਸੀਵਰੇਜ ਆ ਉਹ ਸਾਨੂੰ ਚਾਹੀਦਾ।
ਇਹ ਸੀਵਰੇਜ ਦੀ ਸਮੱਸਿਆ ਹੈਗੀ ਪਿੰਡ 'ਚ?
ਹਾਂਜੀ, ਬਿਲਕੁਲ।
ਇਹ ਪਾਣੀ ਨਿਕਾਸੀ ਕਿਸੇ ਬੰਨੇ ਨੂੰ ਨਹੀਂ ਹੈਗੀ?
ਪਾਣੀ ਦਾ ਨਿਕਾਸ ਜਿਹੜਾ ਹੈਗਾ ਇੱਥੇ ਕੁਛ ਨਹੀਂ ਹੈ, ਛੱਪੜ ਹੈ, ਛੱਪੜ ਤੋਂ ਅਗਾਂਹ ਨੂਮਣੀ ਹੈ, ਨਹਿਰ ਪੈਂਦੀ ਹੈ, ਉੱਥੇ ਪਾਣੀ ਨਹੀਂ ਜਾਂਦਾ। ਛੱਪੜ ਦੋ ਨੇ, ਛੱਪੜ 'ਚ ਪਾਣੀ ਸੁੱਟੀ ਦਾ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਗਰੀਬ ਤੇ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਆਪ ਦੀ ਅਗਵਾਈ 'ਚ ਕੋਈ ਕਿਸੇ ਨਾਲ ਉਪਰਾਲਾ ਨਹੀਂ ਹੈ ਵੀ ਸਾਰੇ ਇੱਕ ਹੀ ਨਜ਼ਰ ਨਾਲ ਵੇਖਦੇ ਆ, ਤਾਂ ਜੇ ਇੱਕ ਹੀ ਨਜ਼ਰ ਨਾਲ ਦੇਖਾਂਗੇ ਤਾਂ ਹੀ ਪਿੰਡ ਬਿਲਕੁਲ ਸਹੀ ਰਹੇਗਾ।
ਆਪਾਂ ਪਾਰਟੀ ਬਾਜੀ ਮਗਰ ਨਹੀਂ ਜਾਂਦੇ ਜੀ। ਸਰਪੰਚ ਲੋਕਾਂ ਬਣਾਇਆ, ਪਿੰਡ ਨੇ ਬਣਾਇਆ, ਪਾਰਟੀ ਬਾਜੀ ਨਹੀਂ ਕਰਨੀ। ਇੱਕ ਨਜ਼ਰ ਨਾਲ ਸਭ ਦੇਖਣਾ ਹੈ।
ਜੀ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਜੋ ਮੇਰਾ ਪਿੰਡ ਹੈ ਬਿਲਕੁਲ ਸਹੀ ਹੈ। ਪੰਚਾਇਤ ਆਪਣੇ ਬਣੇਗੀ, ਪੰਚਾਇਤ ਜੋ ਬਣੀ ਹੈ, ਆਪਾਂ ਸਲਾਹ ਨਾਲ ਜੋ ਪਿੰਡ 'ਚ ਆਏਗਾ ਪੈਸਾ ਇਕੱਠੇ ਲਾਵਾਂਗੇ ਅਤੇ ਸਲਾਹ ਨਾਲ ਲਾਵਾਂਗੇ ਅਤੇ ਸਭ ਵਧੀਆ ਤੋਂ ਵਧੀਆ ਕੰਮ ਕਰਕੇ ਅਗਾਂਹ ਤਰੱਕੀ ਕਰਨਾ ਬੰਦਾ।